ਹੋ ਜਾਂਦਾ ਨਾਲੇ ਬੰਦਾ।
ਮੋਟਰਸਾਈਕਲ ਤੇ ਆਇਆ, ਠੰਡ ਠੰਡ ਬਹੁਤ ਸੀ ਜਸਪਾਲ, ਹੁਣ ਬਹੁਤ ਜ਼ਿਆਦਾ
ਕਿਵੇਂ ਆ?
ਵਧੀਆ ਬਈ।
ਠੰਡ ਹਾਂ ਹਾਂ, ਠੰਡ
ਹਾਂ, ਨਹੀਂ ਠੰਡ ਹੈਗੀ ਯਾਰ, ਬੂਟਾਂ 'ਚ ਪੈਰ ਠਰੀ ਜਾਂਦੇ ਆ, ਕਮਾਲ ਦੀ ਗੱਲ ਆ।
ਬਾਈ ਹੁਣ ਨਾ
ਬਹੁਤ ਸੀ।
ਬਾਹਲੀ ਆ ਯਾਰ।
ਠੰਡ ਪਈ ਤਾਂ ਪਊਗੀ ਕਦੋਂ
ਨਹੀਂ ਯਾਰ।
ਕਦੋਂ ਪਊਗੀ, ਸਹੀ ਗੱਲ ਆ।
ਯਾਰ? ਹਾਂ, ਹੁਣ ਤਾਂ ਪੂਰੀ ਠੰਡ ਆ ਬਈ।
ਬਾਕੀ ਵਧੀਆ ਰਿਹਾ ਕੱਲ ਨਗਰ ਕੀਰਤਨ ਲੰਘਿਆ ਆਪਣੇ ਕੋਲ
ਕੱਲ ਬਾਈ
ਹਾਂ,
ਬਹੁਤ।
ਬਹੁਤ ਐਵੇਂ ਕਿ ਸੰਗਤ ਨੇ ਨਾ ਬਹੁਤ ਵਧੀਆ ਸਹਿਯੋਗ ਦਿੱਤਾ।
ਨਹੀਂ ਨਹੀਂ,
ਠੀਕ ਆ, ਠੀਕ ਆ।
ਐਵੇਂ ਆਖ ਕੇ ਬਾਈ ਪੂਰਾ ਟਰੈਕਟਰ ਲਾਏ, ਪੂਰੇ ਸੰਗਤ ਨੇ ਫੁੱਲ ਪੜਾ ਲਾਏ, ਪੂਰਾ ਸਹਿਯੋਗ ਸੀ ਕੱਲ ਸੰਗਤ ਦਾ ਤੇ ਠੰਡ
ਚਾਹ ਖਾ ਜੂ ਠੰਡ ਬਹੁਤ ਹੁੰਦੀ। ਹਾਂ,
ਯਾਰ ਧੰਨ ਆ ਲੋਕ ਯਾਰ ਹਨਾ, ਨੰਗੇ ਪੈਰੀ
ਵੀ ਬਹੁਤ ਸੀ।
ਜਮਾ
ਨਾਲ ਯਾਰ ਹਨਾ, ਹੌਸਲਾ ਵੈਸੇ ਹੀ ਹੋ ਜਾਂਦਾ ਮੈਨੂੰ ਲੱਗਦੀ ਗੁਰੂ ਦਾ ਤਾਂ ਯਾਰ ਬਾਈ।
ਬਹੁਤ ਠੰਡ ਕੱਲ ਬਈ, ਪਰਵਾਹ ਹੀ ਨਹੀਂ ਮੰਨੀ ਕਿਸੇ ਨੇ। ਹਾਂ ਹਾਂ,
ਪੰਜਾਬ ਚੋਂ ਨਾ, ਪੰਜਾਬ ਚੋਂ ਸ਼ਰਧਾ ਨਹੀਂ ਕਦੇ ਖਤਮ ਹੋ ਸਕਦੀ।
ਨਹੀਂ ਹੋ ਸਕਦਾ।
ਨਹੀਂ ਹੋ ਸਕਦੀ,
ਸਹੀ ਗੱਲ ਹੈ।
ਲੰਗਰ ਤਾਂ ਜਮਾਂ ਨਹੀਂ ਮੁੱਕ ਸਕਦਾ।
ਸਿੱਖ ਧਰਮ ਪ੍ਰਤੀ ਹਨਾ।
ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਸੰਗਤ ਚ ਹਨਾ ਐ ਤੁਰੇ ਜਾਂਦੇ ਨੇ ਲੋਕਾਂ ਨੇ ਬੜੀ ਖੁਸ਼ੀ ਨਾਲ ਯਾਰ।
ਨਹੀਂ, ਸੰਗਤ 'ਚ ਬਈ ਹੈਗੀ ਆ ਸ਼ਰਧਾ,
ਹਾਂ ਵਾਕਈ
ਛੱਡ ਜਵਾਕ ਹੀ ਜਸਪਾਲ ਜਾਂ ਜਵਾਕ
ਹੈਗੀ ਆ,
ਇੱਕ ਕਿਸੇ ਨੇ ਕੋਈ ਹੁੱਲੜਬਾਜ਼ੀ ਜਮਾ ਹੀ ਨਹੀਂ ਕੀਤੀ ਹਨਾ,
ਜਮਾਂ ਹੀ
ਜਮਾਂ ਹੀ ਜਮਾਂ ਹੀ ਨਹੀਂ,
ਕੀਤੀ ਨਹੀਂ
ਨਹੀਂ ਕੀਤੀ।
ਜਮਾਂ ਹੀ ਨਹੀਂ।
ਬਹੁਤ ਹੀ ਸ਼ਰਧਾ, ਆਪਣੇ
ਬਹੁਤ
ਹਾਂ, ਜਿਵੇਂ ਕਿਹਾ ਸੀ ਨਾ ਉਵੇਂ ਲੋਕਾਂ ਨੇ ਮੰਨਿਆ ਵੀ ਮੋਟਰਸਾਈਕਲ ਬੰਦ ਕੀਤੇ।
ਪਿੰਡ ਦਾ ਡਿਸਪਲਿਨ ਪੂਰਾ ਰਿਹਾ। ਬਾਕੀ ਹੈ ਨਾ ਗੁਰੂ ਦਾ ਪ੍ਰਭਾਵ ਹੈ ਇੱਕ ਐਡੇ ਵੱਡੇ ਨਾ
ਪ੍ਰਭਾਵ ਬਹੁਤ ਵੱਡੀ ਗੱਲ ਆ ਬਈ, ਬਹੁਤ ਵੱਡੀ।
ਸਹੀ ਗੱਲ ਹੈ।
ਬਾਕੀ ਇੱਕ ਬਾਈ ਗਿੱਲਾ
ਜੋਤੀ ਸਰੂਪ ਨੇ ਹਨਾ
ਹਾਂ
ਗਿੱਲਾ ਇੱਕ ਹੋਰ ਸੀ,
ਗੁਰੂ ਗ੍ਰੰਥ ਸਾਹਿਬ, ਮਾੜੀ ਮੋਟੀ ਗੱਲ ਨਾ ਕੋਈ।
ਹਾਂ
ਰੋਡ ਮੈਪ ਬਹੁਤ ਵਧੀਆ।
ਹਾਂ,
ਕਿਵੇਂ ਫਿਰ ਅੱਜ ਕਿੱਲਾ ਕੀ ਸੁਣਾਉਣਾ, ਕਿਵੇਂ ਰਹੀ ਉਹ ਵੀਡੀਓ ਜੀ?
ਠੀਕ ਆ, ਵਧੀਆ।
ਵੀਡੀਓ, ਹਾਂ ਵੀਡੀਓ ਮੈਂ ਦੇਖੀ ਤੁਹਾਡੀ
ਗਿੱਲ ਨੇ ਬਾਈ ਤੇ ਪੂਰੇ ਧੱਕ ਤੇਰੀ ਯਾਰ।
ਵੀਡੀਓ ਬਹੁਤ ਵਧੀਆ ਯਾਰ। ਮੈਂ ਨਾ ਵੀ ਧੰਨਵਾਦ ਕਰਨਾ ਬਣਦਾ ਲੋਕਾਂ ਦਾ, ਉਧਰਲੇ ਇਲਾਕਿਆਂ ਦਾ
ਨਹੀਂ ਨਹੀਂ ਨਹੀਂ,
ਇਹ ਤਾਂ ਚੰਗੀ ਗੱਲ ਆ ਬਈ,
ਵੀ, ਗਿੱਦੜਬਾਹਾ ਤੋਂ
ਹਾਂ,
ਚੰਗੀ ਗੱਲ ਹੈ।
ਲੰਬੀ ਤੱਕ ਵਾਲਾ ਸਾਰਿਆਂ ਦਾ ਵੀ ਧੰਨਵਾਦ ਕਰਨਾ ਬਣਦਾ ਤੇ ਆਪਣੇ ਪਿੰਡ ਵਾਲਿਆਂ ਦਾ ਵੀ।
ਵਾਹ ਜੀ।
ਨਹੀਂ ਨਹੀਂ ਨਹੀਂ
ਇੰਨਾ ਜ਼ਿਆਦਾ ਜਿੰਨੇ ਆਪਾਂ ਸੋਚੀ ਨਹੀਂ ਸੀ ਵੀਡੀਓ, ਉਦੋਂ ਵੱਧ ਲੋਕਾਂ ਨੇ ਵਾਇਰਲ ਕਰਤੀ
ਹਾਂ,
ਇੱਕ
ਯਾਰ ਹਨਾ,
ਨਹੀਂ ਨਹੀਂ,
ਗੱਲ ਦੇਖੀ ਬਈ ਤੁਸੀਂ ਕਮੈਂਟ ਪੜ੍ਹੇ ਲੋਕਾਂ ਨੇ
ਬੜਾ ਪਿਆਰ ਮਿਲਿਆ। ਕਮੈਂਟ
ਪੂਰੇ ਪੂਰੇ
ਬਈ?
ਅੱਛਾ।
ਬਹੁਤ ਸੋਹਣੇ ਤੇ ਲੋਕਾਂ ਨੇ ਪੂਰੀ ਪੂਰੀ ਵੀਡੀਓ ਵੇਖੀ ਹੈ ਵੀ ਗੱਲ ਵੱਡੀ
ਹਾਂ, ਬਹੁਤ।
ਨਹੀਂ ਸਪੋਰਟ ਕੀਤੀ ਹੈ ਯਾਰ ਆਪਣੀ ਬਹੁਤ
ਖਾਸ ਆ
ਪੂਰੀ ਪੂਰੀ ਸਪੋਰਟ
ਲੋਕਾਂ ਨੇ, ਆਪਣੇ ਪਿੰਡ
ਹਨਾ।
ਕੀਤੀ ਗਿੱਲ। ਨਹੀਂ, ਲਿਖੀ ਵੀ ਚੀਜ਼ ਵਧੀਆ ਸੀ, ਬੋਲੀ ਵੀ ਵਧੀਆ ਸੀ।
ਨੇ ਵੀ ਪੂਰੀ ਸਪੋਰਟ ਕੀਤੀ
ਹਾਂ ਵੀ ਚਲੋ ਹਨਾ, ਵਧੀਆ
ਹਾਂ, ਪਰ
ਹਾਂ
ਲੋਕਾਂ ਨੇ ਗੱਲ ਨੂੰ ਐਕਸੈਪਟ
ਜਿਹੜੀ ਸੱਚੀ
ਹਾਂ,
ਕੀਤਾ।
ਗੱਲ ਸੀ ਸੱਚੀ ਕਹੀ ਆਪਾਂ ਨੂੰ।
ਸੱਚੀ ਹੈ, ਸੱਚੀ ਹੈ।
ਹਾਂ ਹਨਾ,
ਨਹੀਂ, ਜਿਹੜੇ ਉਹਨਾਂ ਨੇ ਦੇਖੀ ਆ ਉਹਨਾਂ ਵਾਸਤੇ ਇੱਕ ਅੱਧਾ ਕੁਝ ਹੋਰ ਪਾ ਦਈਏ ਫਿਰ।
ਹਾਂ,
ਹੈ
ਦੇਖਣ ਨੂੰ ਪਿਆਰ ਕਰਨ ਵਾਲੇ ਸਰੋਤੇ
ਹੋਰ ਪਾ ਦੋ।
ਆ ਬੈਠਾ ਤੇਰਾ ਗਿੱਲਾ ਗਿੱਲਾ ਪਾ ਫਿਰ ਕੋਈ ਸੁਣਾ ਕੋਈ ਅੱਜ ਹੋਰ ਫਿਰ।
ਤਾਂ ਹੈਗੇ ਹੀ ਆ। ਹੈਂ, ਸੁਣਾ ਫਿਰ ਕੋਈ ਜੁਗਤ ਲੜਾ ਕੇ।
ਸੁਣਾ ਦਿੰਨੇ ਯਾਰ ਆਪਾਂ ਬਸ।
ਅੱਜ ਉਸਤਾਦ ਹੀ ਹੋ ਜੇ ਫਿਰ, ਜਿਵੇਂ ਉਹਦੀ ਚੱਲੀ ਜਾਂਦੀ ਗੱਤਕੇ ਵਾਲੀ ਤਾਂ ਅੱਜ ਉਸਤਾਦ ਹੀ ਹੋ ਜੇ।
ਜਸਪਾਲ, ਤੈਨੂੰ ਧੂਆਂ ਵਾਲਾ ਆਈ ਜਾਂਦਾ ਬਈ ਇੱਧਰ।
ਨਹੀਂ, ਮੇਰਾ ਮਨ ਵੀ ਇਸੇ ਗੱਲ ਕਰਨ ਤੇ
ਕੋਈ ਨਾ, ਕੋਈ
ਹੈ
ਸੀਗਾ। ਮੈਂ ਨਾ ਤੇਰੇ ਕਹਿਣ ਤੋਂ ਬਿਨਾਂ ਲਿਖ ਰੱਖਿਆ ਸੀ ਇਹ ਚੀਜ਼, ਤੂੰ ਜੋ ਗੱਲ ਕਰੀ ਜਾਂਦਾ ਸੀ ਮੇਰੇ ਮਨ 'ਚ ਸੀ ਉਹ ਗੱਲ ਵੀ ਬੰਦਾ ਨਾ ਕੋਈ ਵੀ ਜਥੇਦਾਰ ਜੀ, ਕੋਈ ਬੰਦਾ ਕੰਮ ਕਰਦਾ ਨਿੱਕਾ ਵੱਡਾ, ਚਾਹੇ ਬੰਦਾ ਜੋੜੇ ਗੰਢਦਾ ਯਾਰ, ਚਾਹੇ ਬੰਦਾ ਕੋਈ ਮਿਸਤਰੀ ਆ,
ਅੱਛਾ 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 ਅੱਛਾ,
ਹਾਂ।
ਠੀਕ ਹੈ, ਚਾਹੇ ਕੋਈ ਹਲਵਾਈ ਆ, ਕੋਈ ਬੰਦਾ ਕੰਮ ਕਰਦਾ, ਠੀਕ ਆ, ਚਾਹੇ ਜਿਵੇਂ ਕੱਲ ਮੁੰਡੇ ਗੱਤਕਾ ਖੇਡ ਰਹੇ ਸੀ ਨਾ,
ਸਹੀ ਹੈ।
ਹਾਂ ਹਾਂ ਹਾਂ,
ਹੂੰ ਹੂੰ
ਉਹਨਾਂ ਦਾ ਉਸਤਾਦ ਨਾਲ ਫਿਰਦਾ ਨਾ,
ਨਾਲ ਫਿਰ
ਹਾਂ,
ਵੀ ਕੋਈ ਵੀ ਹਰ ਇੱਕ ਕੰਮ ਵਾਸਤੇ ਜਿਵੇਂ ਸਿਆਣੇ ਕਹਿੰਦੇ ਨਾ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ,
ਪਤਾ ਨਹੀਂ,
ਸ਼ਾਹ ਬਿਨਾਂ ਪਾ
ਵੀ ਗੁਰੂ ਬਿਨਾਂ ਕੰਮ ਦਾ ਸਫਲ ਹੋਣਾ ਜ਼ਰੂਰੀ ਹੈ
ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਸਹੀ ਹੈ,
ਹਨਾ ਜੀਵਨ ਚ।
ਗੁਰੂ ਨੂੰ ਤਾਂ ਮੰਨਣਾ ਜ਼ਰੂਰੀ ਹੈ ਬਹੁਤ।
ਹਾਂ, ਗੁਰੂ ਦਾ ਇੱਕ ਵੱਡਾ ਰੋਲ ਹੁੰਦਾ ਆਪਣੇ ਪੜ੍ਹਨ ਤੋਂ ਲੈ ਕੇ ਤੇ ਅੱਗੇ ਵਧਣ ਤੱਕ ਗੁਰੂ ਦਾ ਬਹੁਤ ਵੱਡਾ ਮਹੱਤਵ ਹੁੰਦਾ ਨਾ।
ਪੂਰਾ।
ਸਹੀ ਹੈ।
ਬਹੁਤ, ਹਾਂ।
ਤਾਂ ਮੈਂ ਨਾ ਇੱਕ ਉਸਤਾਦ ਤੇ ਇੱਕ ਰਚਨਾ ਲਿਖੀ ਸੀਗੀ
ਸੁਣਾਓ ਫਿਰ ਯਾਰ,
ਨਾਲ ਹੀ
ਤੇ ਤੁਹਾਡੇ ਨਾਲ ਕਰਦਾ ਸਾਂਝੀ ਮੈਂ।
ਸੁਣਾਓ ਸੁਣਾਓ।
ਗਿੱਲੇ ਦਾ ਤੇਰਾ ਯਾਰ ਨਾਲ ਹੀ ਚੱਕੀ ਫਿਰਦਾ ਨਾ।
ਇਹਦਾ ਹਿਸਾਬ ਵਾਲਿਆਂ ਨੂੰ ਪਰਚੀਆਂ ਨਾਲ ਹੀ ਰੱਖੀ ਫਿਰਦਾ।
ਉਹ ਯਾਰ ਫਿਰ ਕਾਂਗਾ ਨੇ ਘਾਹ ਹੀ ਖੋਤਣਾ, ਸਾਡਾ ਕੰਮ ਕੀ ਦੱਸ ਲੈ, ਪੈਨ ਤੇ ਕਾਗਜ਼ ਤਾਂ ਹਮੇਸ਼ਾ ਜੇਬ ਚ ਹੁੰਦਾ ਸਾਡੇ।
ਚੰਗੀ ਗੱਲ ਆ, ਚੰਗੀ
ਨਾਲ ਹੀ ਨਾਲ
ਠੀਕ ਹੈ ਨਾ।
ਗੱਲ ਆ ਵੀ, ਜੇ ਚੰਗੀ ਗੱਲ ਆ
ਚਾਹੀਦੀ, ਚਾਹੀਦੀ
ਜ਼ਰੂਰੀ ਵੀ ਆ, ਕਦੋਂ
ਤਾਂ ਚੰਗੀ ਗੱਲ
ਹੈ।
ਵੀ ਕਹਿ ਸਕਦੇ ਆ ਪਰਚੀ ਵੀ
ਚਾਹੀਦੀ ਹੈ ਬਈ।
ਹਾਂ,
ਸੁਣਾ।
ਯਾਰ ਤੁਹਾਡੇ ਵਰਗੇ ਭਰਾ ਜਦੋਂ ਮਰਜ਼ੀ ਕਹਿੰਦੇ ਕੋਈ ਸੁਣਾ ਤੇ ਫਿਰ ਆਪਾਂ ਸੁਣਾਇਆ ਨਹੀਂ ਤਾਂ ਫਿਰ ਆਪਾਂ ਲੇਖਕ ਕਾਹਦੇ ਆ,
ਹਾਂ ਹਾਂ, ਨਹੀਂ ਨਹੀਂ,
ਸਹੀ ਹੈ, ਸਹੀ
ਮੰਨਦੇ ਆ ਨਾ।
ਚੰਗੀ ਗੱਲ ਆ, ਨਹੀਂ ਨਹੀਂ, ਚੰਗੀ
ਸਹੀ ਹੈ,
ਲੈ ਫਿਰ ਲਾ ਦੇ
ਗੱਲ।
ਸਹੀ ਹੈ।
ਹਾਂ
ਲਾ ਫਿਰ ਅੱਜ ਵੇਖੀਏ ਗਿੱਲਾ ਸੁਣਾ।
ਰੌਣਕਾਂ ਪੂਰੀਆਂ, ਸਿਰੇ ਦੀ ਗੱਲਬਾਤ ਲਾ ਦੀ ਅੱਜ।
ਕੋਈ ਟਾਈਮ ਪਾਸ, ਠੰਡ ਦਾ ਮੌਕਾ ਬਾਈ, ਕੋਈ ਸੁਣਾ ਚੰਗੀ
ਲਓ ਜੀ,
ਹਾਂ,
ਆਪਾਂ ਕੋਈ ਗੱਲਬਾਤ ਕੋਈ।
ਲਓ ਜੀ, ਫਿਰ ਦਿਓ ਧਿਆਨ।
ਹਾਂਜੀ,
ਹੈ ਜ਼ਿੰਦਗੀ ਇੱਕ ਕਿਤਾਬ ਤੇ ਪੰਨੇ ਯਾਦਾਂ ਦੇ,
ਵਾਹ ਜੀ,
ਵਾਹ ਜੀ ਵਾਹ।
ਹੈ ਜ਼ਿੰਦਗੀ ਇੱਕ ਕਿਤਾਬ ਤੇ ਪੰਨੇ ਯਾਦਾਂ ਦੇ, ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨਾਂ ਉਸਤਾਦਾਂ ਦੇ,
ਹੂੰ
ਸਹੀ ਹੈ।
ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨਾਂ ਉਸਤਾਦਾਂ ਦੇ।
ਬਿਨ ਉਸਤਾਦ।
ਹੂੰ ਹੂੰ
ਕੀ ਲਿਖਦਾ ਜੀ?
ਇਹ ਜ਼ਿੰਦਗੀ ਰੰਗ ਬਰੰਗੀ ਵਗਦਾ ਪਾਣੀ ਏ, ਇਹ ਜ਼ਿੰਦਗੀ ਰੰਗ ਬਰੰਗੀ ਵਗਦਾ ਪਾਣੀ ਏ, ਨਾ ਬਾਜ਼ ਗੁਰਾਂ ਦੇ ਗਤ ਕਿਸੇ ਨੇ ਜਾਣੀ ਏ,
ਪਾਣੀ ਵਗ। ਹੂੰ।
ਵਾਹ ਜੀ
ਨਾ ਬਾਜ਼ ਗੁਰਾਂ ਦੇ ਗਤ ਕਿਸੇ ਨੇ ਜਾਣੀ ਏ। ਕੋਈ ਮਾਲੀ ਦੀ ਅੱਖ ਚੋਂ ਵੇਖੇ, ਕੋਈ ਮਾਲੀ ਦੀ ਅੱਖ ਚੋਂ ਵੇਖੇ ਫੁੱਲ ਗੁਲਾਬਾਂ ਦੇ, ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨ ਉਸਤਾਦਾਂ ਦੇ।
ਹਾਂ, ਉਸਤਾਦਾਂ ਦੇ,
ਹੈ ਜ਼ਿੰਦਗੀ ਇੱਕ ਕਿਤਾਬ ਤੇ ਪੰਨੇ ਯਾਦਾਂ ਦੇ।
ਯਾਦਾਂ ਦੇ।
ਵਾਹ ਜੀ ਵਾਹ, ਵਾਹ ਜੀ
ਵਾਹ ਜੀ ਵਾਹ।
ਕਿ ਬਾਝ ਜਾਗਦੇ ਦੁੱਧ ਨਹੀਂ ਜੰਮਦਾ ਹੁੰਦਾ ਜੀ, ਕਿ ਬਿਨਾਂ ਜਾਗਦੇ ਦੁੱਧ ਨਹੀਂ ਜੰਮਦਾ ਹੁੰਦਾ ਜੀ, ਕੋਈ ਮਾਂ ਦੀ ਕੁੱਖ ਚੋਂ ਸਾਧ ਜੰਮੇ ਨਾ ਗੁੰਡਾ ਜੀ,
ਹੂੰ। ਗੁੰਡਾ,
ਵਾਹ ਜੀ।
ਕੋਈ ਮਾਂ ਦੀ ਕੁੱਖ ਚੋਂ ਸਾਧ ਜੰਮੇ ਨਾ ਗੁੰਡਾ ਜੀ।
ਵਾਹ ਜੀ, ਬਹੁਤ ਵਧੀਆ ਗੱਲ ਹੈ।
ਨਹੀਂ ਬਾਝ ਮਿਹਨਤਾਂ ਬਣਦੇ, ਨਹੀਂ ਬਾਝ ਮਿਹਨਤਾਂ ਬਣਦੇ ਮਹਿਲ ਖੁਆਬਾਂ ਦੇ, ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨ ਉਸਤਾਦਾਂ ਦੇ। ਹੈ ਜ਼ਿੰਦਗੀ ਇੱਕ ਕਿਤਾਬ ਤੇ ਪੰਨੇ ਯਾਦਾਂ ਦੇ।
ਆ ਦੁਬਾਰਾ ਸੁਣਾ ਯਾਦਾਂ ਦੇ, ਆ ਦੁਬਾਰਾ ਸੁਣਾ
ਆਹ
ਦੁਬਾਰਾ ਸੁਣਾ ਯਾਰ, ਵਧੀਆ
ਦੁਬਾਰਾ ਸੁਣਾਓ।
ਦੁਬਾਰਾ, ਆਹ ਦੁਬਾਰਾ
ਲਓ
ਸੀ ਗੱਲ।
ਸੁਣਾ।
ਜ਼ਰੂਰ ਬਾਈ, ਜ਼ਰੂਰ ਲਿਖਣਾ।
ਹਾਂ।
ਕਿ ਬਿਨਾਂ ਜਾਗਦੇ ਦੁੱਧ ਨਹੀਂ ਜੰਮਦਾ ਹੁੰਦਾ ਜੀ, ਬਿਨਾਂ ਜਾਗਦੇ ਦੁੱਧ ਨਹੀਂ ਜੰਮਦਾ ਹੁੰਦਾ ਜੀ, ਕੋਈ ਮਾਂ ਦੀ ਕੁੱਖ ਚੋਂ ਸਾਧ ਜੰਮੇ ਨਾ ਗੁੰਡਾ ਜੀ।
ਹੂੰ। ਹੂੰ। ਗੁੰਡਾ ਜੀ, ਵਾਹ ਜੀ ਵਾਹ।
ਠੀਕ ਹੈ। ਨਹੀਂ ਬਾਝ ਮਿਹਨਤਾਂ ਬਣਦੇ, ਨਹੀਂ ਬਾਝ ਮਿਹਨਤਾਂ ਬਣਦੇ ਮਹਿਲ ਖੁਆਬਾਂ ਦੇ, ਹੈ ਜ਼ਿੰਦਗੀ ਇੱਕ ਕਿਤਾਬ ਤੇ ਪੰਨੇ ਯਾਦਾਂ ਦੇ, ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨ
ਯਾਦਾਂ
ਬਿਨਾਂ
ਉਸਤਾਦਾਂ ਦੇ,
ਉਸਤਾਦਾਂ
ਉਸਤਾਦਾਂ ਦੇ।
ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨ ਉਸਤਾਦਾਂ ਦੇ।
ਦੇ, ਵਾਹ ਜੀ ਵਾਹ ਜੀ।
ਕਿ ਛੱਤਿਆਣੇ ਦਿਆ ਗਿੱਲਾ, ਛੱਤਿਆਣੇ ਦਿਆ ਗਿੱਲਾ ਕਲਮਾਂ ਜਦੋਂ ਚਲਾਈਏ ਜੀ, ਛੱਤਿਆਣੇ ਦਿਆ ਗਿੱਲਾ ਕਲਮਾਂ ਜਦੋਂ ਚਲਾਈਏ ਜੀ, ਪਹਿਲਾਂ ਨਾਮ ਗੁਰਾਂ ਦਾ ਲੈ ਕੇ ਰੱਬ ਧਿਆਈਏ ਜੀ।
ਹੂੰ। ਹੂੰ।
ਸਹੀ ਹੈ, ਸਹੀ ਹੈ।
ਤੇ ਜੀ ਬਹੁਤ ਵਧੀਆ ਗੱਲ ਹੈ ਜੀ।
ਛੱਤਿਆਣੇ ਦਾ ਗਿੱਲਾ ਕਲਮਾਂ ਜਦੋਂ ਚਲਾਈਏ ਜੀ, ਪਹਿਲਾਂ ਨਾਮ ਗੁਰਾਂ ਦਾ ਲੈ ਕੇ ਰੱਬ ਧਿਆਈਏ ਜੀ।
ਹੂੰ। ਹੂੰ।
ਕਿ ਖੋਲ ਦਿੰਦੇ ਨੇ ਮੁਰਸ਼ਿਦ, ਖੋਲ ਦਿੰਦੇ ਨੇ ਮੁਰਸ਼ਿਦ ਜਿੰਦਰੇ ਭਾਗਾਂ ਦੇ, ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨ ਉਸਤਾਦਾਂ ਦੇ।
ਹੂੰ। ਵਾਹ,
ਹੈ ਜ਼ਿੰਦਗੀ ਇੱਕ ਕਿਤਾਬ ਤੇ ਪੰਨੇ,
ਯਾਦਾਂ
ਯਾਦਾਂ ਦੇ,
ਨਹੀਂ ਰੰਗ ਜ਼ਿੰਦਗੀ ਨੂੰ ਚੜ੍ਹਦੇ ਬਿਨ ਉਸਤਾਦਾਂ ਦੇ।
ਦੇ, ਵਾਹ।
ਇਹ ਇੱਕ ਕਿਤਾਬ ਹੀ ਆ ਹੁਣ, ਆਪਣੀਆਂ ਯਾਦਾਂ ਹੀ ਆ। ਆਪਾਂ ਧੂਈ ਤੇ
ਯਾਦਾਂ ਹੀ
ਯਾਦਾਂ ਹੀ
ਹਾਂ
ਇਹ ਤਾਂ ਉਹ ਗੱਲ ਹੋ ਗਈ, ਜ਼ੁਲਮੀ ਉਸਤਾਦ ਵਾਲਾ ਹੀ ਹੋ ਗਿਆ ਕੰਮ,
ਬੈਠੇ ਬਾਈ ਨਾ ਹੋਰ 5-4 ਸਾਲਾਂ ਨੂੰ, 10 ਸਾਲਾਂ ਨੂੰ, ਹਾਂ ਨਹੀਂ
ਹੈ।
ਹਾਂ
ਜ਼ੁਲਮੀ ਉਸਤਾਦ ਵਾਲਾ ਹੀ ਹੋ ਗਿਆ ਕੰਮ, ਗੱਲਬਾਤ ਠੀਕ ਆ।
ਹਾਂ,
5-4 ਸਾਲਾਂ ਨੂੰ ਆਪਾਂ ਆਹ ਚੀਜ਼ ਨੂੰ ਮਿਸ ਕਰਿਆ ਕਰਾਂਗੇ ਵੀ ਅਸੀਂ ਧੂਈ
ਸਹੀ ਹੈ।
ਮਿਸ ਕਰਿਆ ਕਰ, ਹਾਂ ਆ ਬਣਾਇਆ ਯਾਦਾਂ ਹੀ ਹੁੰਦੀਆਂ।
ਤੇ ਆਹ ਬਣਾਇਆ ਸੀ ਯਾਰ, ਆਹ ਆਇਆ ਸੀ, ਹੋਰ ਯਾਦਾਂ ਹੀ ਆ ਜ਼ਿੰਦਗੀ ਦੀਆਂ।
ਹਾਂ, ਮੇਰੇ ਖਿਆਲ ਨਾਲ ਜ਼ਿੰਦਗੀ ਇੱਕ ਕਿਤਾਬ ਹੀ ਨਾ ਬਣੀ ਜਾਂਦੀ ਹੈ ਬੰਦਾ ਨਾ, ਯਾਦਾਂ ਨੂੰ ਨਹੀਂ ਨਾ
ਕਿਤਾਬ
ਹਾਂ
ਪਿੱਛੇ ਆਪਾਂ ਬੈਠ ਕੇ ਆਪ ਯਾਦ ਕਰਦੇ ਕਿ ਆਪਾਂ ਐ ਕਿ ਜੋ ਹਨਾ, ਉਹ ਚੀਜ਼ਾਂ ਹੋ ਜਾਂਦੀਆਂ ਨਾ।
ਹਾਂ ਹਾਂ, ਜਿਵੇਂ ਦਿਨ ਚੜ ਗਿਆ, ਛਿਪ ਗਿਆ,
ਹੋ ਜਾਂਦੀ ਹੈ।
ਚਲੋ ਬਾਕੀ ਦਰਸ਼ਕਾਂ ਤੇ ਗੱਲ ਡਿਪੈਂਡ ਕਰਦੀ ਕਿ ਉਹਨਾਂ ਨੂੰ ਕਿਵੇਂ
ਜ਼ਿੰਦਗੀ ਐ ਨਿਕਲੀ ਜਾਂਦੀ ਹੈ।
ਅੱਛਾ,
ਕਿਵੇਂ ਲੱਗਦੀ ਹੈ?
ਲੱਗਦੀ ਹੈ ਹਨਾ,
ਸਹੀ
ਹਾਂ
ਜੇ ਉਹਨਾਂ ਨੂੰ ਪਸੰਦ ਆਊਗੀ ਤਾਂ ਤਾਂ ਹੀ ਕੁਝ ਲਿਖਾਂਗੇ, ਜੇ ਅਗਲੇ ਨੂੰ ਪਸੰਦ ਹੀ ਨਾ ਆਈ ਤਾਂ ਆਪਾਂ ਬੋਲਾਂਗੇ
ਜੇ ਚੰਗੀ ਲੱਗੀ ਤਾਂ ਹਾਂ।
ਬਾਈ,
ਵੀ ਕੀ।
ਬਾਕੀ ਕੋਈ ਗੱਲ ਨਹੀਂ, ਜਿਵੇਂ ਸਾਨੂੰ ਤੁਸੀਂ ਨਾ, ਜਿਵੇਂ ਸਾਨੂੰ ਆਪਾਂ ਨੂੰ ਵੇਖਣ ਵਾਲੇ ਬੰਦੇ ਕਹਿਣਗੇ ਸਾਨੂੰ ਆਹ ਫਰਮਾਇਸ਼, ਸਾਨੂੰ ਇਸ ਟੌਪਿਕ ਤੇ ਵੀਡੀਓ ਚਾਹੀਦੀ, ਇਸ ਟੌਪਿਕ ਤੇ ਕੋਈ ਲਿਖ ਕੇ ਸੁਣਾਓ, ਆਪਾਂ ਉਵੇਂ ਸੁਣਾ ਦਾਂਗੇ ਜੀ।
ਜੇ ਚੰਗੀ ਗੱਲ ਹੈ ਨਾ। ਹਾਂ। ਹੂੰ, ਉਵੇਂ ਸੁਣਾ ਦੇ।
ਸਹੀ ਹੈ।
ਸਹੀ ਗੱਲ ਹੈ।
ਠੀਕ ਹੈ, ਜਿਵੇਂ ਆਪਾਂ ਨੂੰ ਕਹਿਣਗੇ। ਬਾਕੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦੀ ਆਪਾਂ ਹਨਾ।
ਧੰਨਵਾਦ ਸਾਰਿਆਂ ਦਾ।
ਬਹੁਤ ਸੋਹਣੇ ਕਮੈਂਟ ਕਰੇ, ਉਹਨੇ ਸ਼ੇਅਰ ਵੀ ਬਹੁਤ ਕਰੀ ਆ,
ਸਹੀ ਗੱਲ, ਹਾਂ।
ਨਹੀਂ ਕੀਤੀ ਯਾਰ,
ਨਹੀਂ ਨਹੀਂ, ਧੰਨਵਾਦ
ਰੱਜ ਕੇ ਪਿਆਰ ਮਿਲਿਆ ਵੀਡੀਓ ਤੋਂ ਨਾ,
ਨਹੀਂ
ਆ ਲੋਕਾਂ ਦਾ ਬਾਈ,
ਤੇ ਧੰਨਵਾਦੀ ਆ।
ਨਹੀਂ ਕਰਦੇ ਯਾਰ।
ਧੰਨਵਾਦ ਆ ਸਾਰਿਆਂ ਦਾ
ਤੇ
ਚੰਗੀ ਚੀਜ਼
ਤੇ
YouTube ਤੇ ਸੁਨੇਹਾ ਲਾ ਦੇ, YouTube ਤੇ ਵੀ ਕਰ
ਲਿਖੋ, ਚੰਗੀ ਬੋਲੋ ਯਾਰ। ਹਾਂ।
ਹਾਂ,
ਲੇਗਾ।
ਹਾਂ,
ਯਾਰ, ਧੀਆਂ ਭੈਣਾਂ ਸੁਣ ਲੈਣ ਯਾਰ ਗੱਲ ਨੂੰ।
ਇੱਕ ਨਾ ਦੋਸਤੋ ਆਪਣਾ YouTube channel ਆ, ਠੀਕ ਆ, ਟੈਲੀਵਿਜ਼ਨ ਰਿਕਾਰਡਸ।
ਹੂੰ।
ਇਹ ਵੀਡੀਓ ਅਸੀਂ YouTube ਤੇ ਵੀ ਨਾਲ ਪਾਉਂਦੇ ਆ ਤੇ Facebook ਤੇ ਵੀ ਨਾਲ ਪਾਉਂਦੇ ਆ ਤੇ Insta ਤੇ ਵੀ ਨਾਲ ਪਾਉਂਦੇ ਆ, ਠੀਕ ਹੈ ਜੀ। ਆਪਣਾ ਇਹ YouTube television record ਦਾ ਤੁਸੀਂ ਚੈਨਲ ਆ, ਉਹਨੂੰ ਤੁਸੀਂ ਖੋਲ ਕੇ ਨਾ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਤੇ ਉਹ ਤੇ ਸਾਡੀਆਂ ਫਿਲਮਾਂ ਆ ਰਹੀਆਂ ਦੋ, ਤੇ ਇੱਕ ਤਾਂ ਵੱਡਾ ਲੰਗਰ ਆ ਰਹੀ ਆ ਫਿਲਮ ਆਪਣੀ, ਠੀਕ ਹੈ ਜੀ। ਇੱਕ ਆਪਣੀ ਭੋਲਾ ਵਿਚੋਲਾ ਮੂਵੀ ਆ ਰਹੀ ਆ, ਠੀਕ ਹੈ, ਤੇ ਇੱਕ ਉਹ ਪੈਲੀ ਕਿੰਨੀ ਆਉਂਦੀ ਆ, ਕਨਸੈਪਟ ਆਲਮੋਸਟ ਸਾਰੀਆਂ।
ਬਾਕੀ ਬਾਕੀ ਫਿਲਮਾਂ ਵੀ ਆਲਮੋਸਟ ਸਾਰੀਆਂ ਉੱਤੇ ਪਾਓ।